ਕੰਮ ਵਾਲਿਆਂ ਨੂੰ ਚਾਹ ਬਣਾ ਕੇ ਦਿਓ। ਇਹ ਰੰਗ ਵਾਲੇ ਚਾਹ ਮੰਗਦੇ, ਇਹਨਾਂ ਨੂੰ ਚਾਹ ਦਿੱਤੀ ਜਾਵੇ। ਤੂੰ ਜਮਾਂ ਨਹੀਂ ਲਾਉਂਦਾ, ਪਰਲਾ ਤਾਂ ਪੱਕਾ ਹੀ ਲਾਉਂਦਾ।
ਇਹ ਨਾ ਸੋਚੀ ਤੈਨੂੰ ਘਰੇ ਛੱਡ ਜਾਂਗੇ, ਤੈਨੂੰ ਮਾਸੀ ਆਦੀ ਵਿਆਹ ਦਾ ਕੋਈ ਚਾਅ ਨਹੀਂ। ਚੱਲ ਨਵੇਂ ਕੱਪੜੇ ਬਣਾਉਣੇ, ਚੱਲ ਗੱਡੀ।
ਆਪੋ ਥੋੜੀ ਨੀਵੀਂ ਰੱਖਣੀ ਸੀ ਅੱਗੇ, ਉਹ ਪਿਛਲੇ ਉੱਚੀ ਹੋ ਗਈ।
ਤੂੰ ਇੱਧਰ ਆ ਗਾਂ।
ਚਾਬੀ ਕਿੱਥੇ ਆ ਗੱਡੀ ਦੀ ਆ?
ਹੁਣ ਉਦੋਂ ਤਾਂ ਗਾਣਾ ਗਾਉਂਦਾ, ਮਾਂ ਦੇ ਮੱਖਣੀ ਪਾਉਣਿਆਂ ਨੂੰ ਖਾਣਿਆਂ ਨੂੰ ਕੌਣ ਹੱਥ ਪਾਵੇ ਹੁਣ।
ਇਹ ਕੋਈ ਗੱਲ ਲੈਦਾ ਬੈਠ ਚੱਕ ਕੇ ਤੁਰੀ ਹੁੰਦੀ। ਆਏ ਬੱਚਾ ਬਚ ਗਿਆ ਤੂੜੀ ਚ, ਮੰਮੀ ਤੂੜੀ ਚ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਨਾ ਨਹੀਂ ਆ ਜਾ, ਤੈਨੂੰ ਨਵਾਉਣ ਧਵਾਉਣ ਦਾ ਕੋਈ ਫਾਇਦਾ, ਸਫਾਈ ਕਰਾਉਣ ਦਾ। ਮਿੱਟੀ ਸਾਰਿਆਂ ਨਾਲ ਸ਼ਰਾਰਤੀ ਜਵਾਕ ਏ। ਇਹਨੇ ਫੁੱਲ ਮਿੱਟੀ ਚੋਂ ਲਿਟਣਾ ਜੇ। ਦਾ ਕੋਈ ਨਹੀਂ ਇਹਨੂੰ ਨਵਾਏ ਧਵਾਏ ਦਾ। ਇਹਦੀ ਕਟਿੰਗ ਕਰਾਏ ਦੱਲੇ। ਵੇਖਿਆ ਸਾਰਿਆਂ ਨੂੰ ਮਗਰ ਲਾ ਲਾ ਤੁਰੀ ਫਿਰਦੀ ਨਾ। ਇਹਦਾ ਵੱਖਰਾ ਹੀ ਪਤਾ ਨਹੀਂ ਆਪਦਾ ਹੀ ਹਿਸਾਬ ਕਿਤਾਬ ਆ।
ਕੰਮ ਵਾਲਿਆਂ ਨੂੰ ਚਾਹ ਬਣਾ ਕੇ ਦਿਓ। ਇਹ ਰੰਗ ਵਾਲੇ ਚਾਹ ਮੰਗਦੇ, ਇਹਨਾਂ ਨੂੰ ਚਾਹ ਦਿੱਤੀ ਜਾਵੇ। ਠੀਕ ਆ? ਅੰਦਰ ਦੋ ਜਣੇ ਹੋਰ ਆ। ਇਹਨਾਂ 'ਚ ਇੱਕ ਮੈਨੂੰ ਲੱਗਦਾ ਪੈਗ ਲਾਉਂਦਾ, ਦੂਜਾ ਵੀ ਕਦੇ ਕਦੇ ਲਾਉਂਦਾ ਕਿ ਨਹੀਂ ਲਾਉਂਦਾ? ਤੂੰ ਜਮਾਂ ਨਹੀਂ ਲਾਉਂਦਾ, ਪਰਲਾ ਤਾਂ ਪੱਕਾ ਹੀ ਲਾਉਂਦਾ। ਵੀਰ ਦਾ ਢਿੱਡ ਤੇ ਮੋਟੀ ਵਾਂਗੂ ਦੱਸਦਾ ਇਹ ਪੈਗ ਲਾਉਂਦਾ। ਵਾਹ ਜੀ ਵਾਹ, ਕਹਿੰਦੇ ਕਮਰਿਆਂ 'ਚ ਵੜ ਗਏ ਨੇ ਨੌਜਵਾਨ ਚੋਬਰ। ਕਿਹੜਾ ਪਿੰਡ ਆ ਜੀ ਆਪਣਾ? ਵਾਹ ਜੀ ਵਾਹ, ਕੈਲੇ ਦੀ ਧਰਤੀ, ਐਮਐਲਏ ਦੇ ਪਿੰਡ ਦੇ ਮੁੰਡੇ।
ਇਹਨਾਂ ਤਿੰਨਾਂ ਨੂੰ ਆਪਦਾ ਹੀ ਫਿਕਰ ਤੇ ਜਿਹੜੇ ਸਾਡੇ ਪੰਜ ਛੇ ਆ।
ਸਹੀ ਗੱਲ ਆ, ਆਪਦਾ ਨਾ ਢਿੱਡ ਦਾ ਸੋਚੋ, ਫੱਟਾ ਨਾ ਤੋੜ ਤੇ ਜਿੱਡਾ ਤੁਹਾਡਾ ਵਜਣਾ ਵਿਚਾਲੋ ਬੈਂਡ ਪਾਈ ਜਾਂਦਾ ਆ। ਮਾੜੇ ਗਧੇ ਵਾਂਗੂ ਤੁਸੀਂ ਉੱਤੇ ਉਹਦੇ ਵਜਨ ਦੇ ਦਾ ਆ, ਇਹਨੇ ਡਿੱਗ ਪੈਣਾ ਆ ਭਰਾਵਾ। ਨੌਜਵਾਨ ਗੱਭਰੂ ਦਿਲਾਂ ਦੀ ਧੜਕਣ, ਸਾਈਡ ਤੇ ਜਾ ਕੇ ਲਾਉਂਦਾ ਹੋਇਆ ਜਰਦਾ।
ਘਰਾਂ ਤੂੜੀਆਂ ਉਹਲੇ ਲੁਕ ਲੂਗਾ।
ਤੂੜੀ ਦੇ ਲਾਗੇ ਨਹੀਂ ਜਾਂਦੀ ਹੁਣ।
ਤੂੰ ਇੱਧਰ ਆ ਗਾਂ।
ਚਾਬੀ ਕਿੱਥੇ ਆ ਗੱਡੀ ਦੀ ਆ?
ਇੱਧਰ ਪਈ ਆ। ਲੰਘ ਹੁਣ। ਹੁਣ ਉਦੋਂ ਤਾਂ ਗਾਣਾ ਗਾਉਂਦਾ, ਮਾਂ ਦੇ ਮੱਖਣੀ ਪਾਉਣਿਆਂ ਨੂੰ ਖਾਣਿਆਂ ਨੂੰ ਕੌਣ ਹੱਥ ਪਾਵੇ ਹੁਣ। ਮਾਂ ਦਾ ਮੱਖਣੀ ਖਾਣਾ ਤੂੜੀ ਕੋਲੇ ਫੜਿਆ ਫਿਰਦਾ।
ਮਾਤਾ ਹੋਣੀ ਤੂੜੀ ਚ ਆਪ ਲੇਟ ਕੇ ਆਏ ਆ।
ਨਹੀਂ, ਤੂੰ ਇੱਧਰ ਤੇ ਆ।
ਚੰਗਾ।
50 ਮਿੰਟ ਮਾਰਾਂ, ਚੱਲ ਜਾ ਚਾਬੀ ਲਾ।
ਚਲੋ ਛੇਤੀ ਕਹਿ। ਭਾਈ ਇਹ ਕੋਈ ਗੱਲ ਏ? ਹੈਂ? ਤੇਰੀ ਆਪਣੀ ਬੈਟ ਚੱਕ ਕੇ ਇਹ ਕੋਈ ਗੱਲ ਏ? ਬੰਦਿਆਂ ਵਾਲੀ ਗੱਲ ਕਰ। ਇਹ ਕੋਈ ਲਿਹਾਜ਼ ਏ ਦੱਸ? ਇਹ ਕੋਈ ਗੱਲ ਲੈਦਾ ਬੈਟ ਚੱਕ ਕੇ ਤੁਰੀ ਹੁੰਦੀ। ਮਾਰਨਾ ਮੂਰਨਾ ਨਹੀਂਗਾ। ਔਖਾ ਗਲਤ ਆ ਕੰਮ। ਆਏ ਬੱਚਾ ਬਚ ਗਿਆ, ਬਚ ਗਿਆ, ਉਹ ਬਚ ਗਿਆ।
ਤੂੜੀ ਚ ਮੰਮੀ, ਤੂੜੀ ਚ ਮੰਮੀ, ਤੂੜੀ ਚ। ਲੈ ਮੈਂ ਖੜੀ ਕਰਾਂ, ਲਿਆ ਲੋੜ ਫਿਰ ਮੇਰੀ ਭੈਣੀ ਤੈਨੂੰ। ਆ ਜਾ, ਆ ਜਾ, ਮੈਂ ਠਾਵਾਂ ਤੈਨੂੰ। ਏ ਜ਼ੋਰ ਲਾ, ਜ਼ੋਰ ਲਾ। ਨਹੀਂ ਕੁਝ ਹੈ, ਤੂੜੀ ਤੇ ਡਿੱਗੀ। ਦੰਦ ਕੱਢੀ ਇਹਦੀ, ਦੰਦ ਕੱਢੀ ਇਹਦੀ। ਹਲੇ ਹੁਣ ਵੀ ਹੱਥ ਫੜਾਇਆ ਖੜੇ ਪਛਾੜ ਦੇ। ਉਹ ਚੰਗਾ ਭਰਾਵਾ, ਤੁਹਾਡੀ ਵੇਲ ਤਾਂ ਸਾਡੀ ਉਹ ਰੱਬ ਤਾਂ ਹੀ ਪਹੁੰਚ ਗਈ ਆ। ਹੈ ਉਹਦਾ ਸੜ ਗਈ ਜੇਰੀ ਥੱਲੇ, ਉਹਦੇ ਫੁੱਲ ਹੀ ਟੁੱਟ ਗਏ ਸਾਰੇ। ਜੋ ਗੁਰੂ ਆਵੇ ਖਿੱਲਰ ਗਏ ਸਾਰੇ ਫੁੱਲ। ਮਾੜਾ ਕੰਮ ਕੀਤਾ ਕਿ ਕਰਾਇਆ ਵਾ?
ਨਹੀਂ, ਮੈਂ ਨਹੀਂ ਕੀਤਾ।
ਆਹ ਮੈਂ ਮੰਨਦੇ ਤੁਸੀਂ ਕੋਈ ਵੀ ਨਹੀਂ ਗਏ। ਗੱਲ ਕੀ ਤੁਹਾਨੂੰ?
ਇੰਨੇ ਬੰਦੇ ਤਾਂ ਹੀ ਲਾਈਦੇ, ਕੋਈ ਮੰਨਦੇ
ਮੰਨੇ ਹੀ ਨਾ ਵੀ ਮੰਨੇ ਕਿ ਗਲਤੀ ਕਰੇ ਤਾਂ ਮੰਨੇ ਹੀ ਨਾ, ਪਤਾ ਹੀ ਨਾ ਲੱਗੇ ਕਿਹੜਾ ਕਰ ਗਿਆ।
ਮੈਂ ਉਹਦਾ ਨਾਂ ਲੈ ਦੇਣਾ, ਉਹਨੇ ਗਾਂਹ ਲੈ ਦੇਣਾ।
ਬਾ ਗਲਤ ਕਹੇ ਆਹ ਸਕੀਮ ਲਾਈ ਚੰਗੀ ਉਹਨਾਂ ਨੇ। ਇਹਨੂੰ ਕਾਸ ਦੇ।
ਇਹ ਨਾ ਸੋਚੀ ਤੈਨੂੰ ਘਰੇ ਛੱਡ ਜਾਂਗੇ। ਤੈਨੂੰ ਮਾਸੀ ਆਪਦੀ ਵਿਆਹ ਦਾ ਕੋਈ ਚਾਅ ਨਹੀਂ। ਚੱਲ ਨਵੇਂ ਕੱਪੜੇ ਬਣਾਉਣੇ, ਚੱਲ ਗੱਡੀ 'ਚ ਵੜ, ਛੇਤੀ ਚੱਲ ਛੇਤੀ। ਮੈਂ ਨਾ ਢਿਲਕੂ ਜਿਹਾ ਬਣ ਕੇ ਤੋਰ ਹੌਲੀ ਹੌਲੀ। ਚੱਲ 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 ਵਾ।
ਆਪੋ ਥੋੜੀ ਨੀਵੀਂ ਰੱਖਣੀ ਠੀਕ ਆ, ਉਹ ਪਿਛਲੇ ਉੱਚੀ ਹੋ ਗਈ।
ਮੱਝ ਦੇ ਵੀ ਲਾਓ ਓ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।